ਨਿਊਜ਼ੀਲੈਂਡ ਦੇ ਵਿੱਚ ਬੈਠੇ ਵੀ ਸਾਡੇ ਪੰਜਾਬੀ ਭੈਣ ਭਰਾਵਾਂ ਦਾ ਧਿਆਨ ਤੇ ਮਨ ਅਕਸਰ ਪੰਜਾਬ ਦੇ ਵਿੱਚ ਹੀ ਰਹਿੰਦਾ ਹੈ, ਤੇ ਜਦੋਂ ਕੋਈ ਪੰਜਾਬੋਂ ਉਹਨਾਂ ਦੇ ਕੋਲ ਆਵੇ ਤਾਂ ਬੇਸ਼ੱਕ ਉਹ ਮਹਿਮਾਨ ਨਵਾਜ਼ੀ ਤਾਂ ਕਰਦੇ ਨੇ, ਨਾਲ ਦੇ ਨਾਲ ਸਮੇਂ ਸਿਰ ਮਸਲੇ ਵੀ ਚੱਕਦੇ ਨੇ। ਫਗਵਾੜਾ ਤੋਂ ਹੀ ਨਿਊਜ਼ੀਲੈਂਡ ਪਹੁੰਚੇ ਐਮ ਐਲ ਏ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ, ਜਿਨ੍ਹਾਂ ਦਾ ਨਿਊਜ਼ੀਲੈਂਡ ਦੇ ਵਿੱਚ ਸਾਂਝੇ ਤੌਰ ਤੇ ਸਵਾਗਤ ਵੀ ਕੀਤਾ ਗਿਆ। ਮਹਿਮਾਨ ਨਵਾਜ਼ੀ ਦਾ ਜ਼ਿੰਮਾ ਸਰਦਾਰ ਅਜੀਤ ਸਿੰਘ ਰੰਧਾਵਾ ਹੋਰਾਂ ਨੇ ਚੱਕਿਆ ਤੇ ਨਾਲ ਦੇ ਨਾਲ ਜਿੱਥੇ ਆਓ ਭਗਤ ਕੀਤੀ, ਉੱਥੇ ਹੀ ਉਹਨਾਂ ਦੇ ਨਾਲ ਬਹੁਤ ਸਾਰੇ ਮਸਲਿਆਂ ਦੇ ਉੱਪਰ ਵਿਚਾਰ ਵਟਾਂਦਰਾ ਵੀ ਕੀਤਾ ਗਿਆ। ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ।